ਮੇਰਾ ਘਰ ਵਾਲਾ ਦੂਸਰੇ ਸ਼ਹਿਰ ਵਿੱਚ ਕੰਮ ਕਰਦਾ ਸੀ। ਉਹਨਾਂ ਦਿਨਾਂ ਵਿੱਚ ਮੈਂ ਤੇ ਮੇਰਾ ਦਿਓਰ ਇਕੱਲੇ ਹੀ ਰਹਿੰਦੇ ਸੀ। ਮੇਰੇ ਜਜ਼ਬਾਤ ਉੱਭਰਨ ਲੱਗ ਜਾਂਦੇ ਸੀ ਕਿਉਂਕਿ ਉਹ ਕਾਫੀ ਸੋਹਣਾ ਸੀ। ਇੱਕ ਰਾਤ ਮੇਰੇ ਕੋਲੋਂ ਰਿਹਾ ਨਾ ਹੋਇਆ ਤੇ ਮੈਂ ਆਪਣੇ ਦਿਓਰ ਦੇ ਕਮਰੇ ਵਿੱਚ ਇੱਕ ਬਹੁਤ ਹੀ ਸੋਹਣੀ ਨਾਈਟੀ ਪਾ ਕੇ ਚਲੀ ਗਈ। ਮੇਰੇ ਪੈਰਾਂ ਦੀ ਆਵਾਜ਼ ਸੁਣ ਕੇ ਮੇਰਾ ਦਿਓਰ ਕਹਿਣ ਲੱਗਾ ਕਿ ਅੱਜ ਮੇਰਾ ਵੀ ਬਹੁਤ ਦਿਲ ਕਰ ਰਿਹਾ ਸੀ। ਗੱਲ ਸੁਣ ਕੇ ਮੈਂ ਖੁਸ਼ ਹੋ ਗਈ। ਉਹਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤੇ ਫਿਰ ਅਸੀਂ ਦੋਵੇਂ ਇੱਕ ਦੂਸਰੇ ਨਾਲ। ਮੇਰਾ ਦਿਓਰ ਅੰਨ੍ਹਾ ਸੀ। ਸੱਸ ਸਹੁਰਾ ਨਾ ਹੋਣ ਕਰਕੇ ਮੇਰਾ ਘਰ ਵਾਲਾ ਅਕਸਰ ਹੀ ਮੈਨੂੰ ਮੇਰੇ ਭਰਾ ਦੀ ਦੇਖਭਾਲ ਕਰਨ ਲਈ ਕਹਿੰਦਾ ਸੀ। ਮੇਰਾ ਦਿਓਰ ਮੇਰੇ ਘਰ ਵਾਲੇ ਨਾਲੋਂ ਕਿਤੇ ਜ਼ਿਆਦਾ ਸੋਹਣਾ ਸੀ। ਉਹਦੀ ਉਮਰ ਕੋਈ 18 ਕੁ ਸਾਲ ਦੀ ਸੀ। ਮੈਂ ਆਪਣੀ ਜਵਾਨੀ ਦੀ ਉਮਰ ਵਿੱਚ ਸੀ। ਮੇਰਾ ਘਰ ਵਾਲਾ ਜ਼ਿਆਦਾਤਰ ਕੰਮਾਂ ਕਾਰਾਂ ਵਿੱਚ ਬਿਜ਼ੀ ਰਹਿੰਦਾ ਸੀ ਤੇ ਮੈਂ ਇਕੱਲੀ ਹੀ ਆਪਣੇ ਦਿਓਰ ਦੀ ਦੇਖਭਾਲ ਕਰਦੀ ਹੁੰਦੀ ਸੀ। ਮੈਂ ਜਦੋਂ ਦਿਓਰ ਦੇ ਕਮਰੇ ਵਿੱਚ ਜਾਂਦੀ ਤਾਂ ਉਹਨੂੰ ਬਹਾਨੇ ਨਾਲ ਹੱਥ ਲਾਉਣ ਦੀ ਕੋਸ਼ਿਸ਼ ਕਰਦੀ। ਮੇਰਾ ਦਿਓਰ ਤਾਂ ਅੰਨ੍ਹਾ ਸੀ, ਇਸ ਕਰਕੇ ਮੈਂ ਉਹਦਾ ਫਾਇਦਾ ਚੁੱਕਦੀ ਸੀ। ਇੱਕ ਰਾਤ ਮੇਰਾ ਘਰ ਵਾਲਾ ਘਰੇ ਨਹੀਂ ਸੀ, ਜਦੋਂ ਮੇਰਾ ਉਹ ਸਭ ਕੁਝ ਕਰਨ ਨੂੰ ਦਿਲ ਕਰ ਰਿਹਾ ਸੀ। ਮੈਂ ਆਪਣੇ ਦਿਓਰ ਦੀ ਰੋਟੀ ਵਿੱਚ ਇੱਦਾਂ ਦੀ ਦਵਾਈ ਮਿਲਾ ਦਿੱਤੀ ਜਿਹਨੂੰ ਖਾਂਦੇ ਹੀ ਉਹਦਾ ਵੀ ਸਾਰਾ ਕੁਝ ਕਰਨ ਨੂੰ ਦਿਲ ਕਰ ਰਿਹਾ ਸੀ। ਜਦੋਂ ਉਹ ਬਿਸਤਰੇ 'ਤੇ ਪਿਆ ਤਾਂ ਉਹਦਾ ਦਿਲ ਮਚਲਣ ਲੱਗ ਪਿਆ। ਜਦੋਂ ਉਸ ਦਾ ਦਿਲ ਇਸ ਕੰਮ ਨੂੰ ਕਰਨ ਲੱਗ ਪਿਆ ਤਾਂ ਮੇਰੇ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਹੋ ਰਿਹਾ ਸੀ। ਮੈਂ ਫਟਾਫਟ ਸੋਹਣੀ ਜਿਹੀ ਨਾਈਟੀ ਪਾ ਕੇ ਆਪਣੇ ਦਿਓਰ ਦੇ ਸਾਹਮਣੇ ਗਈ। ਜਦੋਂ ਮੈਂ ਲਾਈਟ ਬੰਦ ਕਰਕੇ ਉਹਦੇ ਕੋਲੇ ਗਈ ਤਾਂ ਉਹ ਮੇਰੇ ਉੱਪਰ ਆ ਗਿਆ, ਜਿਹਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਫਿਰ ਉਹ ਮੈਨੂੰ ਕਹਿਣ ਲੱਗਾ ਕਿ ਭਾਬੀ, ਅੱਜ ਤਾਂ ਤੂੰ ਕਿਸੇ ਹੀਰੋਇਨ ਨਾਲੋਂ ਘੱਟ ਨਹੀਂ ਲੱਗ ਰਹੀ। ਇਹ ਸੁਣਦਿਆਂ ਹੀ ਮੈਂ ਖੁਸ਼ ਹੋ ਗਈ। ਮੈਂ ਇਸ ਤੋਂ ਅੱਗੇ ਕੁਝ ਕਹਿੰਦੀ, ਉਹਨੇ ਲਿਫਾਫਾ ਕੱਢ ਕੇ ਉਹ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਰੋਕ ਨਾ ਸਕੀ ਕਿਉਂਕਿ ਮੇਰੇ ਵਿੱਚ ਵੀ ਕਈ ਸਾਲਾਂ ਦੀ ਪਿਆਸ ਸੀ। ਮੇਰਾ ਦਿਓਰ ਜਿਸ ਤਰੀਕੇ ਨਾਲ ਮੈਨੂੰ ਪਿਆਰ ਕਰ ਰਿਹਾ ਸੀ, ਜੋ ਅੱਜ ਤੱਕ ਮੇਰੇ ਘਰ ਵਾਲੇ ਨੇ ਵੀ ਨਹੀਂ ਕੀਤਾ ਹੋਊਗਾ। ਤੁਸੀਂ ਵੀ ਇਹ ਤਰੀਕਾ ਸੁਣੋਗੇ ਤਾਂ ਤੁਹਾਡੇ ਵੀ ਜਜ਼ਬਾਤ ਉੱਠਣ ਲੱਗਣਗੇ, ਤੁਹਾਡਾ ਵੀ ਦਿਲ ਬੇਚੈਨ ਹੋਣ ਲੱਗੂਗਾ, ਕਿਉਂਕਿ ਮੇਰੇ ਦਿਓਰ ਨੇ ਮੈਨੂੰ। ਕਦੇ-ਕਦੇ ਹਾਲਾਤ ਇੱਦਾਂ ਦੇ ਮੋੜ 'ਤੇ ਲੈ ਆਉਂਦੇ ਹਨ ਕਿ ਨਾ ਚਾਹੁੰਦੇ ਹੋਏ ਵੀ ਸਾਨੂੰ ਗਲਤ ਰਾਹ 'ਤੇ ਤੁਰਨਾ ਪੈਂਦਾ ਹੈ। ਸਾਡੇ ਹਾਲਾਤ ਸਾਨੂੰ ਇੱਦਾਂ ਦੇ ਥਾਂ 'ਤੇ ਛੱਡ ਦਿੰਦੇ ਆ ਕਿ ਜ਼ਿੰਦਗੀ ਵਿੱਚ ਫਿਰ ਦੂਸਰਾ ਰਸਤਾ ਵੀ ਨਹੀਂ ਨਿਕਲਦਾ। ਅਸੀਂ ਕਿੰਨਾ ਵੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਲਈਏ, ਪਰ ਵਕਤ ਦੇ ਨਾਲ ਮੁਸੀਬਤਾਂ ਤੇ ਪਰੇਸ਼ਾਨੀਆਂ ਵਧਣ ਲੱਗ ਜਾਂਦੀਆਂ ਹਨ। ਮੇਰਾ ਨਾਮ ਸ਼ੈਲੀ ਹੈ। ਮੇਰੀ ਉਮਰ 19 ਕੁ ਸਾਲ ਦੀ ਸੀ। ਮੇਰੇ ਘਰ ਵਿੱਚ ਮੇਰੇ ਮਾਂ-ਪਿਓ ਤੇ ਇੱਕ ਛੋਟੀ ਭੈਣ ਰਹਿੰਦੀ ਸੀ। ਮੈਂ ਜਿਸ ਪਿੰਡ ਵਿੱਚ ਰਹਿੰਦੀ ਸੀ, ਉੱਥੇ ਕੁੜੀਆਂ ਨੂੰ ਘੱਟ ਹੀ ਪੜ੍ਹਾਉਂਦੇ ਸੀ, ਪਰ ਮੇਰੇ ਮਾਂ-ਪਿਓ ਨੇ ਮੈਨੂੰ ਅੱਗੇ ਪੜ੍ਹਨ ਦੀ ਪਰਮਿਸ਼ਨ ਦੇ ਦਿੱਤੀ ਸੀ।
ਮੇਰੇ ਮਾਂ-ਪਿਓ ਮੇਰੀ ਹਰ ਜ਼ਰੂਰਤ ਨੂੰ ਪੂਰਾ ਕਰਦੇ ਸੀ, ਇਸ ਕਰਕੇ ਮੈਂ ਆਪਣੇ ਹਰ ਮਾਂ-ਪਿਓ ਦੀ ਹਰ ਗੱਲ ਮੰਨਦੀ ਸੀ। ਮੈਨੂੰ ਜਿੱਦਾਂ ਕਹਿੰਦੇ ਸੀ, ਮੈਂ ਉੱਦਾਂ ਹੀ ਕਰਦੀ ਸੀ। ਪਿੰਡ ਦਾ ਮਾਹੌਲ ਇੱਦਾਂ ਦਾ ਹੀ ਹੁੰਦਾ ਹੈ ਕਿ ਕੁੜੀਆਂ ਦਾ ਟਾਈਮ ਤੋਂ ਪਹਿਲਾਂ ਹੀ ਵਿਆਹ ਕਰ ਦਿੱਤਾ ਜਾਂਦਾ ਸੀ। ਪਿੰਡ ਵਿੱਚ ਜ਼ਿਆਦਾ ਅਹਿਮੀਅਤ ਮੁੰਡਿਆਂ ਨੂੰ ਦਿੱਤੀ ਜਾਂਦੀ ਸੀ। ਜਦੋਂ ਮੇਰੇ ਮੰਮੀ ਪਾਪਾ ਨੇ ਮੈਨੂੰ ਪੜ੍ਹਨ ਦੇ ਲਈ ਸਕੂਲ ਭੇਜਿਆ ਤਾਂ ਪਿੰਡ ਦੇ ਅਕਸਰ ਹੀ ਲੋਕ ਮੰਮੀ ਪਾਪਾ ਨੂੰ ਕਹਿੰਦੇ ਸੀ ਕਿ ਕੁੜੀ ਨੂੰ ਪੜ੍ਹਾ ਕੇ ਕੀ ਕਰੂੰਗਾ, ਇੱਕ ਨਾ ਇੱਕ ਦਿਨ ਤਾਂ ਇਸ ਨੇ ਦੂਸਰੇ ਘਰੇ ਚਲੀ ਜਾਣਾ ਹੈ। ਪਰ ਮੇਰੇ ਮੰਮੀ ਪਾਪਾ ਉਹਨਾਂ ਨਾਲ ਬਹਿਸ ਨਹੀਂ ਕਰਦੇ ਸੀ, ਕਿਉਂਕਿ ਉਹ ਲੋਕ ਅੰਦਰੋਂ ਸਾਡੇ ਤੋਂ ਬਹੁਤ ਜ਼ਿਆਦਾ ਸੜਦੇ ਸੀ। ਅੱਜ ਦੇ ਜ਼ਮਾਨੇ ਵਿੱਚ ਇਹ ਸਭ ਕੁਝ ਹੁੰਦਾ ਹੈ, ਕੋਈ ਨਾ ਕੋਈ ਵੀ ਕਿਸੇ ਦੀ ਔਲਾਦ ਨੂੰ ਅੱਗੇ ਵਧਦਾ ਵੇਖ ਕੇ ਖੁਸ਼ ਨਹੀਂ। ਇੱਦਾਂ ਹੀ ਸਾਡੇ ਪਿੰਡ ਵਿੱਚ ਕੁਝ ਹੋ ਰਿਹਾ ਸੀ। ਪਿੰਡ ਦੇ ਲੋਕ ਅਕਸਰ ਹੀ ਮੇਰੇ ਮੰਮੀ ਪਾਪਾ ਨੂੰ ਭੜਕਾਉਂਦੇ ਸੀ। ਇੱਕ ਦਿਨ ਤਾਂ ਮੰਮੀ ਗੁੱਸੇ ਵਿੱਚ ਕਹਿਣ ਲੱਗੀ ਕਿ ਅਸੀਂ ਇਸ ਨੂੰ ਅੱਗੇ ਨਹੀਂ ਪੜ੍ਹਾਈ ਕਰਵਾਉਣੀ। ਮੈਂ ਪਾਪਾ ਦੇ ਅੱਗੇ ਹੱਥ ਜੋੜਦੇ ਹੋਏ ਕਿਹਾ ਕਿ ਮੈਂ 10ਵੀਂ ਤੱਕ ਪੜ੍ਹਾਈ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਜਿੱਦਾਂ ਕਹੋਗੇ ਮੈਂ ਉੱਦਾਂ ਹੀ ਕਰਨ ਲਈ ਤਿਆਰ ਹਾਂ। ਪਾਪਾ ਨੇ ਮੇਰੀ ਗੱਲ ਸੁਣ ਕੇ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਫਿਰ ਕਹਿਣ ਲੱਗੇ, ਜਦੋਂ ਤੇਰੀ ਪੜ੍ਹਾਈ ਪੂਰੀ ਹੋ ਜਾਊਗੀ ਤਾਂ ਅਸੀਂ ਜਲਦੀ ਤੇਰਾ ਵਿਆਹ ਕਰ ਦੇਵਾਂਗੇ, ਕਿਉਂਕਿ ਅਸੀਂ ਪਿੰਡ ਵਾਲਿਆਂ ਦੀਆਂ ਗੱਲਾਂ ਨਹੀਂ ਸੁਣ ਸਕਦੇ। ਮੇਰੀ ਸਹੇਲੀ ਅਕਸਰ ਹੀ ਮੈਨੂੰ ਕਹਿੰਦੀ ਹੁੰਦੀ ਸੀ ਕਿ ਤੇਰੇ ਮਾਂ-ਪਿਓ ਬਹੁਤ ਜ਼ਿਆਦਾ ਚੰਗੇ ਆ, ਜੋ ਤੇਰੀ ਹਰ ਖੁਸ਼ੀ ਦੇ ਲਈ ਤੈਨੂੰ ਅੱਗੇ ਪੜ੍ਹਾਉਣਾ ਚਾਹੁੰਦੇ ਹਨ। ਇੱਕ ਸਾਡੇ ਮਾਂ-ਪਿਓ ਆ, ਵਕਤ ਤੋਂ ਪਹਿਲਾਂ ਹੀ ਕੁੜੀਆਂ ਨੂੰ ਬੋਝ ਸਮਝ ਕੇ ਘਰੋਂ ਤੋਰ ਦਿੰਦੇ ਹਨ। ਮੈਂ ਮਨ ਵਿੱਚ ਆਪਣੇ ਮਾਂ-ਪਿਓ ਦਾ ਬੜਾ ਮਾਣ ਕਰਦੀ ਹੁੰਦੀ ਸੀ, ਪਰ ਪੜ੍ਹਾਈ ਵਿੱਚ ਮਨ ਲਾ ਕੇ ਕਰਨ ਲੱਗੀ। ਹੌਲੀ-ਹੌਲੀ ਮੈਂ 10ਵੀਂ ਦੀ ਪੜ੍ਹਾਈ ਪਾਸ ਕਰ ਲਈ। ਮੈਂ ਪੂਰੀ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ ਆਈ। ਇਹ ਗੱਲ ਜਦੋਂ ਮੈਂ ਆਪਣੇ ਪਾਪਾ ਨੂੰ ਦੱਸੀ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਏ। ਫਿਰ ਅਸੀਂ ਆਪਣੇ ਆਂਢ ਗੁਆਂਢ ਵਿੱਚ ਮਠਿਆਈ ਵੰਡੀ। ਸਾਡੇ ਗੁਆਂਢ ਦੀ ਆਂਟੀ ਕਹਿਣ ਲੱਗੀ ਕਿ ਤੂੰ ਆਪਣੀ ਕੁੜੀ ਦੀ ਪੜ੍ਹਾਈ ਪੂਰੀ ਕਰਾਈ ਆ, ਤਾਂ ਕੀ ਤੂੰ ਹੁਣ ਆਪਣੀ ਕੁੜੀ ਦਾ ਵਿਆਹ ਨਹੀਂ ਕਰੋਂਗੀ? ਇਹ ਸੁਣਦੇ ਹੀ ਮਾਂ ਕਹਿਣ ਲੱਗੀ, ਨਹੀਂ ਨਹੀਂ, ਹੁਣ ਅਸੀਂ ਇਸ ਲਈ ਚੰਗਾ ਮੁੰਡਾ ਦੇਖ ਰਹੇ ਹਾਂ, ਜੇ ਤੁਹਾਡੀ ਨਜ਼ਰ ਵਿੱਚ ਹੋਏ ਤਾਂ ਜ਼ਰੂਰ ਦੱਸਿਓ। ਜਦੋਂ ਮੈਂ ਘਰ ਵਾਪਸ ਆਈ ਤਾਂ ਉਹਨੇ ਮੈਨੂੰ ਇਹ ਗੱਲ ਦੱਸੀ ਤਾਂ ਕਹਿਣ ਲੱਗੀ, ਤੇਰੀ ਗੱਲ ਦੇ ਮੁਤਾਬਕ ਅਸੀਂ ਹੁਣ ਤੇਰਾ ਵਿਆਹ ਕਰਾਂਗੇ। ਇਹ ਸੁਣਦੇ ਹੀ ਮੇਰੇ ਚਿਹਰੇ 'ਤੇ ਉਦਾਸੀ ਆ ਗਈ। ਮੈਂ ਕੁਝ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਆਪਣੇ ਮੰਮੀ ਪਾਪਾ ਨੂੰ ਜ਼ੁਬਾਨ ਦਿੱਤੀ ਸੀ। ਮੈਂ ਮੰਮੀ ਦੇ ਨਾਲ ਘਰ ਦੇ ਕੰਮਕਾਰ ਕਰਨ ਲੱਗ ਪਈ ਸੀ। ਇੱਕ ਦਿਨ ਭਾਂਡੇ ਧੋ ਰਹੀ ਸੀ ਕਿ ਸਾਡੇ ਗੁਆਂਢ ਦੀ ਆਂਟੀ ਸਾਡੇ ਘਰ ਆਈ। ਮੇਰੀ ਮਾਂ ਨੂੰ ਕਹਿਣ ਲੱਗੀ ਕਿ ਅਸੀਂ ਸ਼ੈਲੀ ਦੇ ਲਈ ਇੱਕ ਮੁੰਡਾ ਲੱਭਿਆ ਹੈ, ਜੇ ਤੁਸੀਂ ਚਾਹੋ ਤਾਂ ਰਿਸ਼ਤੇ ਦੀ ਗੱਲ ਕਰ ਲਈਏ। ਮੁੰਡਾ ਸ਼ਹਿਰ ਵਿੱਚ ਨੌਕਰੀ ਕਰਦਾ ਹੈ, ਉਹਦੇ ਮਾਂ-ਪਿਓ ਵੀ ਨਹੀਂ ਹੈਗੇ ਤੇ ਇੱਕ ਛੋਟਾ ਭਰਾ ਹੈ ਜੋ ਅੰਨ੍ਹਾ ਹੈ। ਇਹ ਸੁਣਦੇ ਹੀ ਮਾਂ ਚੁੱਪ ਹੋ ਗਈ। ਫਿਰ ਆਂਟੀ ਕਹਿਣ ਲੱਗੀ ਕਿ ਉਸ ਮੁੰਡੇ ਦੀ ਸਾਰੀ ਜ਼ਿੰਮੇਵਾਰੀ ਉਹਦਾ ਵੱਡਾ ਭਰਾ ਹੀ ਨਿਭਾਉਂਦਾ ਹੈ, ਤੂੰ ਫਿਕਰ ਨਾ ਕਰ, ਉਹ ਮੁੰਡਾ ਬਹੁਤ ਚੰਗਾ ਹੈ।
ਆਂਟੀ ਦੀਆਂ ਗੱਲਾਂ ਵਿੱਚ ਆ ਕੇ ਮਾਂ ਨੇ ਮੁੰਡੇ ਵਾਲਿਆਂ ਨੂੰ ਦੂਜੇ ਦਿਨ ਹੀ ਘਰ ਬੁਲਾ ਲਿਆ। ਮੁੰਡੇ ਵੱਲੋਂ ਸਿਰਫ ਉਹਦਾ ਭਰਾ ਤੇ ਆਂਟੀ ਹੀ ਆਏ ਸੀ। ਮੇਰੇ ਮਾਂ-ਪਿਓ ਮੁੰਡੇ ਦੇ ਕੰਮ-ਕਾਰ ਬਾਰੇ ਪੁੱਛਣ ਲੱਗੇ ਤਾਂ ਉਸ ਮੁੰਡੇ ਦਾ ਨਾਮ ਜੀਵਨ ਸੀ। ਉਹ ਕਹਿਣ ਲੱਗਾ ਕਿ ਮੈਂ ਕੰਪਨੀ ਵਿੱਚ ਕੰਮ ਕਰਦਾ ਹਾਂ, ਜਿੱਥੇ ਮੇਰੀ ਸੈਲਰੀ 50,000 ਰੁਪਏ ਹੈ। ਮੇਰੇ ਮੰਮੀ ਪਾਪਾ ਨਹੀਂ ਸਨ, ਉਹਨਾਂ ਦਾ ਬਹੁਤ ਪਹਿਲਾਂ ਮੌਤ ਹੋ ਗਈ ਹੈ। ਮੇਰੇ ਨਾਲ ਮੇਰਾ ਇੱਕ ਛੋਟਾ ਭਰਾ ਹੀ ਰਹਿੰਦਾ ਹੈ, ਜੋ ਕਿ ਅੰਨ੍ਹਾ ਹੈ। ਮੈਨੂੰ ਤੁਹਾਡੀ ਕੁੜੀ ਪਸੰਦ ਹੈ। ਜੇ ਤੁਸੀਂ ਇਸ ਰਿਸ਼ਤੇ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਤਾਂ ਦੱਸ ਦਿਓ, ਕਿਉਂਕਿ ਮੈਂ ਜਲਦੀ ਵਿਆਹ ਕਰਵਾਉਣਾ ਚਾਹੁੰਦਾ ਹਾਂ। ਫਿਰ ਦੋਨਾਂ ਪਰਿਵਾਰਾਂ ਨੇ ਰਲ ਕੇ ਫੈਸਲਾ ਕੀਤਾ ਕਿ ਵਿਆਹ ਇੱਕ ਹਫ਼ਤੇ ਬਾਅਦ ਹੀ ਕਰ ਦਿੱਤਾ। ਵਿਆਹ ਤੋਂ ਪਹਿਲਾਂ ਮੇਰੀਆਂ ਸਹੇਲੀਆਂ ਨੇ ਮੈਨੂੰ ਉਹ ਸਾਰੀਆਂ ਗੱਲਾਂ ਦੱਸੀਆਂ, ਜਿਨ੍ਹਾਂ ਨੂੰ ਸੁਣ ਕੇ ਮੇਰੇ ਦਿਲ ਵਿੱਚ ਬਹੁਤ ਸਾਰੇ ਜਜ਼ਬਾਤ ਆਉਂਦੇ ਸੀ। ਮੇਰਾ ਦਿਲ ਕਰਨ ਲੱਗ ਜਾਂਦਾ ਸੀ। ਫਿਰ ਮੇਰੇ ਵਿਆਹ ਤੋਂ ਬਾਅਦ ਛੋਟੀ ਦਾ ਵਿਆਹ ਕਰਨਾ ਸੀ। ਮੈਂ ਆਪਣੇ ਸਹੁਰੇ ਘਰ ਆ ਗਈ ਸੀ। ਸਹੁਰੇ ਘਰ ਵਿੱਚ ਮੇਰਾ ਸਵਾਗਤ ਕਰਨ ਵਾਲਾ ਕੋਈ ਨਹੀਂ ਸੀ, ਪਰ ਮੇਰੇ ਘਰ ਵਾਲੇ ਨੇ ਮੇਰਾ ਬਹੁਤ ਸਵਾਗਤ ਕੀਤਾ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਉਹਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਜੀਵਨ ਨੂੰ ਦੇਖ ਕੇ ਮੇਰੇ ਤਨ ਮਨ ਵਿੱਚ ਅੱਗ ਲੱਗਣ ਲੱਗ ਗਈ ਸੀ। ਕਮਰੇ ਵਿੱਚ ਜਾਂਦੇ ਹੀ ਮੈਨੂੰ ਘਬਰਾਹਟ ਜਿਹੀ ਹੋਣ ਲੱਗ ਗਈ ਸੀ। ਜੀਵਨ ਨੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਮੇਰੇ ਦਿਲ ਦੀਆਂ ਧੜਕਣਾਂ ਵਧਣ ਲੱਗ ਪਈਆਂ ਸੀ। ਉਹ ਪਿਆਰ ਨਾਲ ਮੇਰੇ ਕੋਲ ਆ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਤੂੰ ਘਬਰਾ ਨਾ, ਤੂੰ ਆਪਣਾ ਘਰ ਹੀ ਸਮਝ ਤੇ ਅੱਜ ਤੋਂ ਤੂੰ ਇਸ ਘਰ ਦੀ ਮਾਲਕਣ ਹੈ, ਤੈਨੂੰ ਇਸ ਘਰ ਨੂੰ ਸੰਭਾਲਣਾ ਪਊਗਾ। ਉਹਨੇ ਬੜੇ ਪਿਆਰ ਨਾਲ ਮੈਨੂੰ ਬੈੱਡ ਤੇ ਬਿਠਾਇਆ ਤੇ ਲਾਈਟ ਬੰਦ ਕਰਦੇ ਹੀ ਮੈਨੂੰ ਪਿਆਰ ਕਰਨ ਲੱਗ ਪਿਆ। ਇਹ ਦੇਖ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹੋਈ। ਵਿਆਹ ਦੀ ਪਹਿਲੀ ਰਾਤ ਉਹਨੇ ਮੈਨੂੰ ਸੋਨੇ ਦਾ ਹਾਰ ਪਾਇਆ ਸੀ, ਪਰ ਇੱਕ ਗੱਲ ਮੈਨੂੰ ਬੜੀ ਅਜੀਬ ਜਿਹੀ ਲੱਗੀ ਕਿ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਸੀ ਤਾਂ ਉਹਦਾ ਛੋਟਾ ਭਰਾ ਕਮਰੇ ਦੇ ਬਾਹਰ ਆ ਕੇ ਸਾਡੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗ ਪਿਆ। ਇਹ ਦੇਖ ਕੇ ਅਸੀਂ ਇੱਕ ਦੂਸਰੇ ਤੋਂ ਅਲੱਗ ਹੋ ਗਏ। ਜਦੋਂ ਮੇਰੇ ਘਰ ਵਾਲੇ ਨੇ ਦਰਵਾਜ਼ਾ ਖੋਲ੍ਹਿਆ ਤੇ ਆਪਣੇ ਭਰਾ ਨੂੰ ਦੇਖ ਕੇ ਫਿਕਰ ਕਰਨ ਲੱਗਾ ਤੇ ਪੁੱਛਣ ਲੱਗਾ, ਜੱਸ, ਕੀ ਗੱਲ ਹੋ ਗਈ, ਕੋਈ ਪਰੇਸ਼ਾਨੀ ਆ ਤਾਂ ਦੱਸ। ਉਹ ਕਹਿਣ ਲੱਗਾ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ, ਇਸ ਲਈ ਮੈਂ ਤੁਹਾਡੇ ਕੋਲ ਆਇਆ ਵਾਂ। ਇਹ ਸੁਣਦੇ ਹੀ ਮੇਰੇ ਘਰ ਵਾਲੇ ਨੇ ਆਪਣੇ ਕਮਰੇ ਵਿੱਚੋਂ ਪਾਣੀ ਦਾ ਗਲਾਸ ਆਪਣੇ ਭਰਾ ਨੂੰ ਦੇ ਦਿੱਤਾ ਤੇ ਫੇਰ ਉਹਨੂੰ ਕਮਰੇ ਵਿੱਚ ਛੱਡ ਕੇ ਆਇਆ। ਕਮਰੇ ਵਿੱਚ ਆਉਣ ਤੋਂ ਬਾਅਦ ਮੇਰਾ ਘਰ ਵਾਲਾ ਕਾਫੀ ਜ਼ਿਆਦਾ ਉਦਾਸ ਲੱਗ ਰਿਹਾ ਸੀ। ਇਹਦੇ ਤੋਂ ਮੈਨੂੰ ਅੰਦਾਜ਼ਾ ਹੋ ਗਿਆ ਕਿ ਉਹ ਆਪਣੇ ਭਰਾ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਹੈ। ਜਦੋਂ ਜੀਵਨ ਕਮਰੇ ਵਿੱਚ ਆ ਕੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦੇ, ਮੇਰਾ ਛੋਟਾ ਭਰਾ ਦੇਖ ਨਹੀਂ ਸਕਦਾ, ਇਸ ਲਈ ਮੈਨੂੰ ਉਸਦੀ ਫਿਕਰ ਰਹਿੰਦੀ ਹੈ। ਤੂੰ ਵੀ ਮੇਰੇ ਭਰਾ ਦੀ ਦੇਖਭਾਲ ਕਰੀਂ, ਮੇਰਾ ਭਰਾ ਹੈ, ਬਹੁਤ ਹੀ ਭੋਲਾ ਹੈ, ਇਸ ਲਈ ਤੂੰ ਆਪਣਾ ਸਮਝ ਕੇ ਉਹਦੀ ਦੇਖਭਾਲ ਕਰੀਂ, ਉਹਦੇ ਨਾਲ ਫਰਕ ਨਾ ਕਰੀਂ, ਕਿਉਂਕਿ ਮੇਰੇ ਤੋਂ ਇਲਾਵਾ ਉਸਦਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ।
ਜੀਵਨ ਦੀ ਗੱਲ ਸੁਣ ਕੇ ਮੈਂ ਉਸ ਦਾ ਹੱਥ ਫੜਦੇ ਹੋਏ ਕਿਹਾ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੇਰਾ ਵੀ ਤਾਂ ਦਿਓਰ ਹੈ, ਮੈਂ ਉਹਦਾ ਬਹੁਤ ਜ਼ਿਆਦਾ ਧਿਆਨ ਰੱਖੂੰਗੀ। ਇਹ ਕਹਿ ਕੇ ਫਿਰ ਅਸੀਂ ਇੱਕ ਦੂਜੇ ਨਾਲ ਮਜ਼ੇ ਲੈਣ ਲੱਗ ਪਏ। ਇਸ ਵਾਰ ਮੈਂ ਆਪਣੇ ਵੱਲੋਂ ਪੂਰੇ ਜੋਸ਼ ਨਾਲ ਉਹ ਸਭ ਕੁਝ ਕੀਤਾ। ਕੱਚੀ ਉਮਰ ਦੇ ਨਾਲ ਨਾਲ ਮੇਰੇ ਅੰਦਰ ਜੋਸ਼ ਵੀ ਬਹੁਤ ਸੀ। ਦੂਸਰੇ ਪਾਸੇ ਜੀਵਨ ਨੇ ਵੀ ਮੈਨੂੰ ਬਹੁਤ ਪਿਆਰ ਦਿੱਤਾ। ਮੈਂ ਖੁਸ਼ ਹੋ ਗਈ। ਵਿਆਹ ਦੀ ਪਹਿਲੀ ਰਾਤ ਬੜੀ ਦਰਦ ਤੇ ਪਿਆਰ ਵਾਲੀ ਸੀ। ਦੂਸਰੇ ਦਿਨ ਮੈਂ ਘਰ ਦੀ ਦੇਖਭਾਲ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਮੇਰੇ ਸੱਸ ਸਹੁਰਾ ਨਹੀਂ ਸੀ। ਘਰ ਦੀ ਜ਼ਿੰਮੇਵਾਰੀ ਮੇਰੇ ਤੇ ਹੀ ਸੀ। ਮੇਰਾ ਘਰ ਵਾਲਾ ਵੀ ਕੰਮ ਤੇ ਚਲਾ ਗਿਆ ਸੀ, ਕਿਉਂਕਿ ਉਹ ਕਹਿ ਰਿਹਾ ਸੀ ਕਿ ਉਹਨੂੰ ਕੋਈ ਜ਼ਰੂਰੀ ਕੰਮ ਹੈ, ਇਸ ਕਰਕੇ ਉਹਨੂੰ ਜਾਣਾ ਪਊਗਾ। ਜਾਂਦੇ ਹੋਏ ਮੈਨੂੰ ਕਹਿਣ ਲੱਗਾ ਕਿ ਜੱਸ ਦਾ ਬਹੁਤ ਜ਼ਿਆਦਾ ਧਿਆਨ ਰੱਖੀਂ, ਮੈਂ ਆਪਣੇ ਭਰਾ ਦੀ ਜ਼ਿੰਮੇਵਾਰੀ ਤੈਨੂੰ ਦੇ ਰਿਹਾ। ਇਹ ਸੁਣਦੇ ਹੀ ਮੈਂ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੇਫਿਕਰ ਰਹੋ। ਜੀਵਨ ਦੇ ਘਰੋਂ ਜਾਂਦੇ ਹੀ ਮੈਂ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਮੈਂ ਆਪਣੇ ਦਿਓਰ ਨੂੰ ਰੋਟੀ ਪਾਣੀ ਖਵਾਉਣ ਦੇ ਲਈ ਆਪਣੇ ਦਿਓਰ ਦੇ ਕਮਰੇ ਵਿੱਚ ਗਈ ਤੇ ਜੱਸ ਆਪਣੇ ਬਿਸਤਰੇ ਤੇ ਬੈਠਾ ਅਜੀਬ ਜਿਹੀਆਂ ਨਜ਼ਰਾਂ ਨਾਲ ਮੈਨੂੰ ਦੇਖ ਰਿਹਾ ਸੀ। ਮੈਂ ਅੰਦਰ ਜਾਂਦੇ ਹੀ ਉਹਦੇ ਕੋਲ ਰੋਟੀ ਵਾਲੀ ਪਲੇਟ ਰੱਖ ਦਿੱਤੀ। ਮੈਂ ਆਪਣੇ ਹੱਥ ਨਾਲ ਉਹਨੂੰ ਰੋਟੀ ਖਵਾਉਣ ਲੱਗ ਪਈ। ਰੋਟੀ ਖਵਾਉਂਦੇ ਹੀ ਜੱਸ ਮੇਰੇ ਹੱਥ ਨੂੰ ਫੜਨ ਲੱਗਾ ਤੇ ਕਹਿਣ ਲੱਗਾ ਕਿ ਅੱਜ ਪਹਿਲੀ ਵਾਰ ਵੀਰੇ ਤੋਂ ਇਲਾਵਾ ਕਿਸੇ ਹੋਰ ਦੇ ਹੱਥ ਤੋਂ ਰੋਟੀ ਖਾ ਰਿਹਾ। ਪਰ ਮੈਂ ਧਿਆਨ ਦਿੱਤਾ ਕਿ ਉਹ ਮੇਰੇ ਹੱਥਾਂ ਨੂੰ ਛੱਡ ਹੀ ਨਹੀਂ ਰਿਹਾ ਸੀ। ਮੈਂ ਮਸਾਂ ਹੀ ਆਪਣੇ ਹੱਥ ਛੁਡਾਉਂਦੇ ਹੋਏ ਉਹਨੂੰ ਰੋਟੀ ਖਵਾ ਰਹੀ ਸੀ। ਉਸ ਤੋਂ ਬਾਅਦ ਉਹਦੇ ਕਮਰੇ ਦੀ ਸਫਾਈ ਕਰਨ ਲੱਗੀ। ਘਰ ਵਿੱਚ ਬਹੁਤ ਖਿਲਾਰਾ ਪਿਆ ਹੋਇਆ ਸੀ। ਇਸ ਤੋਂ ਅੰਦਾਜ਼ਾ ਲੱਗਦਾ ਸੀ ਕਿ ਕਾਫੀ ਦਿਨਾਂ ਤੋਂ ਘਰ ਦੀ ਸਫਾਈ ਨਹੀਂ ਹੋਈ। ਕਦੋਂ ਤੱਕ ਮੇਰਾ ਘਰ ਵਾਲਾ ਆਫਿਸ ਤੇ ਘਰ ਦਾ ਕੰਮ ਇਕੱਲਾ ਹੀ ਸਾਂਭਦਾ ਰਹੂਗਾ। ਮੈਂ ਸੂਟ ਪਾਇਆ ਹੋਇਆ ਸੀ। ਮੈਂ ਸੋਚਿਆ ਕਿ ਮੇਰਾ ਦਿਓਰ ਤਾਂ ਦੇਖ ਨਹੀਂ ਸਕਦਾ, ਇਸ ਕਰਕੇ ਮੈਂ ਆਪਣੀ ਚੁੰਨੀ ਲਾਹ ਕੇ ਸਾਈਡ ਤੇ ਰੱਖ ਦਿੱਤੀ ਤੇ ਕਮਰੇ ਦੀ ਸਫਾਈ ਕਰਨ ਲੱਗ ਪਈ। ਕਮਰੇ ਦੀ ਸਫਾਈ ਕਰਦੇ ਕਰਦੇ ਮੇਰਾ ਧਿਆਨ ਆਪਣੇ ਦਿਓਰ ਵੱਲ ਜਾ ਰਿਹਾ ਸੀ। ਉਹ ਬੜੀਆਂ ਅਜੀਬ ਜਿਹੀਆਂ ਨਜ਼ਰਾਂ ਨਾਲ ਮੈਨੂੰ ਦੇਖੀ ਜਾ ਰਿਹਾ ਸੀ। ਮੈਨੂੰ ਕੁਝ ਅਲੱਗ ਜਿਹਾ ਅਹਿਸਾਸ ਹੋਣ ਲੱਗਾ। ਫਿਰ ਮੈਂ ਸੋਚਿਆ ਕਿ ਮੈਂ ਆਪਣੇ ਆਪ ਨੂੰ ਗਲਤਫਹਿਮੀ ਵਿੱਚ ਪਾ ਰਹੀ ਹਾਂ, ਕਿਉਂਕਿ ਉਹ ਤਾਂ ਵਿਚਾਰਾ ਦੇਖ ਵੀ ਨਹੀਂ ਸਕਦਾ। ਸਾਰਾ ਦਿਨ ਘਰ ਦੀ ਸਫਾਈ ਕਰਕੇ ਮੈਂ ਥੱਕ ਗਈ ਸੀ। ਰਾਤ ਨੂੰ ਜਦੋਂ ਮੇਰਾ ਘਰ ਵਾਲਾ ਆਇਆ ਤਾਂ ਰੋਟੀ ਖਾਣ ਤੋਂ ਬਾਅਦ ਅਸੀਂ ਆਪਣੇ ਕਮਰੇ ਵਿੱਚ ਚਲੇ ਗਏ। ਵਿਆਹ ਦੀ ਦੂਜੀ ਰਾਤ ਸੀ। ਮੇਰਾ ਘਰ ਵਾਲਾ ਮੇਰੇ ਹੱਥਾਂ ਨੂੰ ਦੇਖ ਕੇ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦੇ, ਤੂੰ ਨਵੀਂ ਨਵੀਂ ਵਹੁਟੀ ਆਂ ਤੇ ਆਉਂਦੇ ਹੀ ਘਰ ਦੀ ਸਫਾਈ ਕਰਨ ਲੱਗ ਪਈ, ਪਰ ਜੇ ਮਾਂ ਪਿਓ ਜਿਉਂਦੇ ਹੁੰਦੇ ਤਾਂ ਸ਼ਾਇਦ ਤੈਨੂੰ ਇਹ ਸਭ ਕੁਝ ਨਾ ਕਰਨਾ ਪੈਂਦਾ। ਇਹ ਸਭ ਕਹਿੰਦੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਆਪਣੇ ਘਰ ਵਾਲੇ ਨੂੰ ਸਮਝਾਉਂਦਿਆਂ ਹੋਇਆਂ ਕਿਹਾ, ਤੁਸੀਂ ਫਿਕਰ ਨਾ ਕਰੋ, ਇਹ ਸਭ ਮੇਰਾ ਫਰਜ਼ ਹੈ। ਅੱਜ ਹੀ ਨਹੀਂ ਤਾਂ ਕੱਲ੍ਹ ਮੈਨੂੰ ਇਸ ਘਰ ਦੀ ਜ਼ਿੰਮੇਵਾਰੀ ਸੰਭਾਲਣੀ ਪਊਗੀ। ਮੈਂ ਉਸਦੇ ਹੰਝੂ ਪੂੰਝਦੀ ਹੋਈ ਉਹਨੂੰ ਪਿਆਰ ਦੇ ਰਹੀ ਸੀ। ਅਸੀਂ ਦੋਨਾਂ ਨੇ ਅੱਜ ਫੇਰ ਇੱਕ ਦੂਜੇ ਨਾਲ ਬਹੁਤ ਮਜ਼ੇ ਲਏ ਸੀ। ਇੱਦਾਂ ਹੀ ਵਿਆਹ ਨੂੰ ਇੱਕ ਹਫ਼ਤਾ ਹੋ ਗਿਆ। ਮੈਂ ਆਪਣੇ ਘਰ ਦੀ ਜ਼ਿੰਮੇਵਾਰੀ ਸੰਭਾਲ ਲਈ ਸੀ।
ਤੇ ਆਪਣੇ ਦਿਉਰ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ। ਜਦੋਂ ਮੇਰਾ ਘਰ ਵਾਲਾ ਮੈਨੂੰ ਦਿਉਰ ਦੀ ਦੇਖਭਾਲ ਕਰਦੀ ਨੂੰ ਦੇਖਦਾ ਤਾਂ ਇਹੀ ਕਹਿੰਦਾ ਕਿ ਤੂੰ ਜੱਸ ਦਾ ਬਹੁਤ ਵਧੀਆ ਧਿਆਨ ਰੱਖਿਆ ਹੈ, ਮੈਂ ਤੇਰੇ ਤੋਂ ਇਹੀ ਉਮੀਦ ਕਰਦਾ ਹਾਂ ਕਿ ਅੱਗੇ ਤੋਂ ਵੀ ਤੂੰ ਉੱਦਾਂ ਹੀ ਇਹਦਾ ਧਿਆਨ ਰੱਖੇਂਗੀ। ਇੱਦਾਂ ਹੀ ਮੈਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਸੀ। ਪਰ ਇੱਕ ਦਿਨ ਮੈਨੂੰ ਬੜਾ ਅਜੀਬ ਲੱਗਿਆ। ਮੈਂ ਆਪਣੇ ਦਿਓਰ ਨੂੰ ਰੋਟੀ ਖਵਾ ਰਹੀ ਸੀ ਤਾਂ ਰੋਟੀ ਖਾਂਦੇ ਹੋਏ ਮੇਰਾ ਦਿਓਰ ਨੇ ਮੇਰਾ ਹੱਥ ਫੜ ਕੇ ਬੈਠ ਜਾਂਦਾ ਸੀ, ਫਿਰ ਮੇਰੇ ਹੱਥ 'ਤੇ ਆਪਣਾ ਹੱਥ ਫੇਰਨ ਲੱਗ ਜਾਂਦਾ ਸੀ। ਉਹਦਾ ਅੰਦਾਜ਼ ਮੈਨੂੰ ਅਲੱਗ ਜਿਹਾ ਲੱਗਦਾ ਸੀ। ਮੈਂ ਜਦੋਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਮੈਨੂੰ ਇਹੀ ਕਹਿੰਦਾ ਕਿ ਤੂੰ ਜ਼ਿਆਦਾ ਸੋਚ ਰਹੀ ਹੈ, ਉਹ ਹਲੇ ਬੱਚਾ ਹੈ, ਕਿੰਨੇ ਸਾਲਾਂ ਬਾਅਦ ਉਹਨੂੰ ਆਪਣੀ ਭਾਬੀ ਦਾ ਪਿਆਰ ਮਿਲਿਆ। ਇਸੇ ਵਜ੍ਹਾ ਕਰਕੇ ਮੈਂ ਵੀ ਇਸ ਗੱਲ ਨੂੰ ਇਗਨੋਰ ਕਰ ਦਿੰਦੀ ਸੀ। ਮੈਨੂੰ ਵੀ ਲੱਗਿਆ ਕਿ ਸ਼ਾਇਦ ਮੇਰੀ ਗਲਤਫਹਿਮੀ ਹੈ, ਸ਼ਾਇਦ ਮੈਨੂੰ ਜ਼ਿਆਦਾ ਇਨਸਾਨਾਂ ਦੇ ਬਾਰੇ ਸੋਚਣਾ ਨਹੀਂ ਚਾਹੀਦਾ, ਨਹੀਂ ਤਾਂ ਮੇਰੇ ਰਿਸ਼ਤੇ ਵਿੱਚ ਫਰਕ ਪੈ ਸਕਦਾ ਹੈ। ਮਾਂ ਪਿਓ ਦੇ ਫੋਨ 'ਤੇ ਮੇਰਾ ਹਾਲ ਚਾਲ ਪੁੱਛ ਲੈਂਦੇ ਸੀ। ਮੈਂ ਉਹਨਾਂ ਨੂੰ ਦੱਸਦੀ ਸੀ ਕਿ ਮੈਂ ਜੀਵਨ ਦੇ ਨਾਲ ਬਹੁਤ ਜ਼ਿਆਦਾ ਖੁਸ਼ ਹਾਂ। ਫਿਰ ਮੇਰੀ ਮਾਂ ਮੈਨੂੰ ਕਹਿੰਦੀ ਸੀ, ਦੇਖਿਆ, ਅਸੀਂ ਤੇਰੇ ਲਈ ਚੰਗਾ ਰਿਸ਼ਤਾ ਲੱਭਿਆ ਸੀ, ਉਹ ਕਿੰਨਾ ਵਧੀਆ ਹੈ। ਹੁਣ ਇੱਥੇ ਵੀ ਸਾਰੇ ਖੁਸ਼ ਆ। ਤੈਨੂੰ ਖੁਸ਼ ਦੇਖ ਕੇ ਲੋਕਾਂ ਨੇ ਆਪਣੀਆਂ ਕੁੜੀਆਂ ਨੂੰ ਅੱਗੇ ਪੜ੍ਹਾਈ ਕਰਾਉਣੀ ਸ਼ੁਰੂ ਕਰ ਦਿੱਤੀ ਹੈ। ਉਹ ਕਹਿੰਦੇ ਆ ਕਿ ਜੇ ਕੁੜੀ ਪੜ੍ਹ ਲਿਖ ਜਾਊਗੀ ਤਾਂ ਉਹਦੀ ਜ਼ਿੰਦਗੀ ਤੇ ਉਹਦਾ ਵਿਆਹ ਚੰਗੇ ਘਰ ਵਿੱਚ ਬਤੀਤ ਹੋ ਜਾਵੇਗਾ। ਇੱਥੇ ਜਿੰਨੀਆਂ ਵੀ ਕੁੜੀਆਂ ਦੇ ਵਿਆਹ ਹੋਏ ਸੀ, ਉਹ ਸਾਰੀਆਂ ਗਰੀਬ ਘਰ ਵਿੱਚ ਹੀ ਗਈਆਂ ਸੀ। ਉਹਨਾਂ ਦੇ ਘਰ ਵਾਲੇ ਅਨਪੜ੍ਹ ਆ ਤੇ ਤੇਰਾ ਘਰ ਵਾਲਾ ਪੜ੍ਹਿਆ ਲਿਖਿਆ ਹੈ। ਪਿੰਡ ਵਿੱਚ ਤੇਰੀ ਬਹੁਤ ਤਾਰੀਫ ਕੀਤੀ ਜਾਂਦੀ ਹੈ। ਇਹ ਸੁਣਦੇ ਹੀ ਮੈਂ ਵੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਸੀ। ਇੱਦਾਂ ਹੀ ਮੈਂ ਆਪਣੀ ਜ਼ਿੰਦਗੀ ਤੇ ਆਪਣੇ ਪਰਿਵਾਰ ਨਾਲ ਬਿਤਾ ਰਹੀ ਸੀ। ਇੱਕ ਦਿਨ ਘਰ ਦੇ ਕੰਮ ਕਰਕੇ ਮੈਂ ਆਪਣੇ ਕਮਰੇ ਵਿੱਚ ਨਹਾਉਣ ਲਈ ਚਲੀ ਗਈ। ਨਹਾਉਂਦੇ ਵਕਤ ਮੈਨੂੰ ਯਾਦ ਆਇਆ ਕਿ ਮੈਂ ਤਾਂ ਆਪਣੇ ਕੱਪੜੇ ਬਾਹਰ ਹੀ ਭੁੱਲ ਗਈ ਹਾਂ। ਇਸੇ ਵਜ੍ਹਾ ਨਾਲ ਜਦੋਂ ਮੈਂ ਤੌਲੀਆ ਲਪੇਟ ਕੇ ਬਾਹਰ ਨਿਕਲੀ ਤਾਂ ਸੋਫੇ 'ਤੇ ਮੇਰਾ ਦਿਓਰ ਬੈਠਾ ਸੀ, ਜਿਹਨੂੰ ਦੇਖ ਕੇ ਮੈਨੂੰ ਸ਼ਰਮ ਆਉਣ ਲੱਗ ਪਈ। ਦਿਓਰ ਨੇ ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਦੇਖਿਆ। ਮੈਨੂੰ ਇੱਦਾਂ ਲੱਗਿਆ ਜਿੱਦਾਂ ਉਹ ਅੰਨ੍ਹਾ ਨਹੀਂ ਹੈ, ਮੈਨੂੰ ਬਹੁਤ ਚੰਗੀ ਤਰ੍ਹਾਂ ਦੇਖ ਰਿਹਾ ਸੀ। ਮੈਂ ਵੀ ਚੁੱਪ ਕਰਕੇ ਕੱਪੜੇ ਲਏ ਤੇ ਵਾਪਸ ਬਾਥਰੂਮ ਵਿੱਚ ਚਲੀ ਗਈ। ਜਦੋਂ ਮੈਂ ਬਾਹਰ ਆਈ ਤਾਂ ਆਪਣੇ ਦਿਓਰ ਨੂੰ ਕਹਿਣ ਲੱਗੀ ਕਿ ਜੱਸ, ਤੂੰ ਇੱਥੇ? ਤਾਂ ਉਹ ਕਹਿਣ ਲੱਗਾ ਕਿ ਭਾਬੀ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਇਸ ਕਰਕੇ ਮੈਂ ਹੌਲੀ-ਹੌਲੀ ਆਪਣੇ ਭਰਾ ਦੇ ਕਮਰੇ ਤੱਕ ਪਹੁੰਚ ਗਿਆ, ਪਰ ਤੁਸੀਂ ਕਿੱਥੇ ਸੀ? ਮੈਂ ਉਹਦੀਆਂ ਗੱਲਾਂ ਤੋਂ ਅੰਦਾਜ਼ਾ ਲਗਾਇਆ ਕਿ ਉਹਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਮੈਂ ਨਹਾਉਣ ਗਈ ਹਾਂ। ਮੈਂ ਕਿਹਾ, ਮੈਂ ਤਾਂ ਰਸੋਈ ਵਿੱਚ ਸੀ। ਇਹ ਸੁਣਦੇ ਉਹ ਕਹਿਣ ਲੱਗਿਆ, ਠੀਕ ਹੈ। ਜੇ ਅੱਜ ਮੇਰਾ ਦਿਓਰ ਮੈਨੂੰ ਦੇਖ ਲੈਂਦਾ ਤਾਂ ਕਿੰਨੀ ਸ਼ਰਮ ਦੀ ਗੱਲ ਹੋਣੀ ਸੀ। ਮੈਂ ਰਸੋਈ ਵਿੱਚ ਜਾ ਕੇ ਰੋਟੀ ਲਿਆ ਕੇ ਦਿੱਤੀ ਤੇ ਫਿਰ ਆਪਣੇ ਹੱਥਾਂ ਨਾਲ ਉਸ ਨੂੰ ਖਵਾਉਣ ਲੱਗੀ।
ਅੱਜ ਵੀ ਜਦੋਂ ਮੇਰਾ ਦਿਓਰ ਰੋਟੀ ਖਾ ਰਿਹਾ ਸੀ ਤਾਂ ਮੇਰਾ ਹੱਥ ਫੜਿਆ ਹੋਇਆ ਸੀ ਤੇ ਮੈਨੂੰ ਘੂਰ-ਘੂਰ ਕੇ ਦੇਖ ਰਿਹਾ ਸੀ। ਦਿਓਰ ਦੀਆਂ ਨਜ਼ਰਾਂ ਮੈਨੂੰ ਅਜੀਬ ਜਿਹੀਆਂ ਲੱਗ ਰਹੀਆਂ ਸੀ। ਮੈਂ ਦਿਨ ਰਾਤ ਪਰੇਸ਼ਾਨ ਰਹਿਣ ਲੱਗ ਪਈ ਸੀ। ਜਦੋਂ ਵੀ ਮੈਂ ਨਹਾਉਣ ਲਈ ਜਾਂਦੀ ਤਾਂ ਮੇਰਾ ਦਿਓਰ ਮਗਰੋਂ ਮੇਰੇ ਕਮਰੇ ਵਿੱਚ ਆ ਜਾਂਦਾ। ਕਦੀ ਕਹਿੰਦਾ ਉਹਨੂੰ ਇਹ ਚਾਹੀਦਾ ਤੇ ਕਦੀ ਉਹ ਚਾਹੀਦਾ। ਇਹਨਾਂ ਸਭ ਗੱਲਾਂ ਤੋਂ ਮੈਂ ਪਰੇਸ਼ਾਨ ਹੋ ਰਹੀ ਸੀ। ਇੱਕ ਰਾਤ ਮੈਂ ਆਪਣੇ ਘਰ ਵਾਲੇ ਨਾਲ ਇਸ ਬਾਰੇ ਗੱਲ ਕੀਤੀ ਤੇ ਉਲਟਾ ਉਹ ਮੈਨੂੰ ਗੁੱਸੇ ਹੋਣ ਲੱਗ ਪਿਆ ਤੇ ਕਹਿਣ ਲੱਗਿਆ, ਉਹ ਹਜੇ ਬੱਚਾ ਹੈ ਤੇ ਵਾਰ-ਵਾਰ ਇੱਕੋ ਗੱਲ ਹੀ ਕਿਉਂ ਕਰਦੀ ਆਂ ਤੇ ਸਾਡੀ ਲੜਾਈ ਹੋ ਜਾਊਗੀ। ਮੇਰਾ ਭਰਾ ਏਦਾਂ ਦਾ ਬਿਲਕੁਲ ਵੀ ਨਹੀਂ ਹੈ, ਬਹੁਤ ਮਾਸੂਮ ਹੈ। ਮੇਰੇ ਮਾਂ-ਪਿਓ ਦੇ ਜਾਣ ਤੋਂ ਬਾਅਦ ਉਹਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਉਹ ਕਹਿਣ ਲੱਗਾ ਕਿ ਇੱਕ ਰਾਤ ਦੇ ਸਫ਼ਰ ਵਿੱਚ ਅਸੀਂ ਸਾਰੇ ਵਿਆਹ ਤੋਂ ਆ ਰਹੇ ਸੀ ਤਾਂ ਰਸਤੇ ਵਿੱਚ ਮੰਮੀ ਪਾਪਾ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਉਸ ਵਕਤ ਮੇਰਾ ਭਰਾ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ ਸੀ। ਮੈਨੂੰ ਡਾਕਟਰ ਨੇ ਦੱਸਿਆ ਕਿ ਇਹ ਦੇਖ ਨਹੀਂ ਸਕਦਾ, ਤੈਨੂੰ ਆਪਣੇ ਭਰਾ ਦੀ ਦੇਖਭਾਲ ਕਰਨੀ ਪੈਣੀ ਹੈ। ਜੇ ਤੂੰ ਅਗਲੀ ਵਾਰ ਉਹਨੂੰ ਇੱਦਾਂ ਦੀ ਕੋਈ ਵੀ ਗੱਲ ਕੀਤੀ ਤਾਂ ਮੇਰੇ ਤੋਂ ਕੋਈ ਬੁਰਾ ਨਹੀਂ ਹੋਊਗਾ। ਅੱਜ ਪਹਿਲੀ ਵਾਰ ਜੀਵਨ ਨੇ ਮੈਨੂੰ ਝਿੜਕਿਆ ਸੀ। ਉਹਦੀ ਨਾਰਾਜ਼ਗੀ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਹੁਣ ਇਸ ਬਾਰੇ ਕੋਈ ਵੀ ਗੱਲ ਨਹੀਂ ਕਰੂੰਗੀ, ਸ਼ਾਇਦ ਮੇਰੇ ਕੋਲੋਂ ਹੀ ਗਲਤੀ ਹੋ ਗਈ ਹੈ, ਮੈਂ ਕੁਝ ਜ਼ਿਆਦਾ ਹੀ ਸੋਚ ਰਹੀ ਹਾਂ। ਫਿਰ ਮੈਂ ਘਰ ਦੇ ਕੰਮਕਾਰ ਵਿੱਚ ਬਿਜ਼ੀ ਰਹਿੰਦੀ ਸੀ। ਜੀਵਨ ਤੇ ਮੇਰੇ ਰਿਸ਼ਤੇ ਵਿੱਚ ਥੋੜ੍ਹੀਆਂ ਦੂਰੀਆਂ ਹੋ ਗਈਆਂ ਸੀ, ਪਰ ਮੈਂ ਸੋਚਿਆ ਸੀ ਕਿ ਜਦੋਂ ਕੰਮ ਤੋਂ ਆਊਗਾ ਤਾਂ ਮੈਂ ਉਹਨੂੰ ਮਨਾ ਲਊਂਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਘਰ ਵਾਲੇ ਨੇ ਮੇਰੇ ਦਿਓਰ ਨੂੰ ਫੋਨ ਕਰਕੇ ਇਹ ਗੱਲ ਦੱਸੀ ਸੀ ਕਿ ਮੈਂ ਕੁਝ ਕੰਮ ਦੇ ਮਾਮਲੇ ਵਿੱਚ ਬਾਹਰ ਜਾ ਰਿਹਾ ਤੇ ਇੱਕ ਹਫ਼ਤੇ ਬਾਅਦ ਹੀ ਆਊਂਗਾ। ਇਹ ਸੁਣਦਿਆਂ ਹੀ ਮੈਂ ਰੋਣ ਲੱਗ ਪਈ। ਜੀਵਨ ਨੇ ਇਹ ਗੱਲ ਮੈਨੂੰ ਫੋਨ ਤੇ ਇੱਕ ਵਾਰ ਵੀ ਨਹੀਂ ਦੱਸੀ ਸੀ। ਇਹ ਸੋਚ ਕੇ ਮੈਂ ਆਪਣੇ ਦਿਓਰ ਦੀ ਸੇਵਾ ਕਰਦੀ ਸੀ, ਘਰ ਦੇ ਕੰਮਕਾਰਾਂ ਵਿੱਚ ਬਿਜ਼ੀ ਰਹਿੰਦੀ ਸੀ। ਗਰਮੀਆਂ ਦੇ ਦਿਨ ਸੀ ਤੇ ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਇਸੇ ਕਰਕੇ ਮੈਂ ਦਿਓਰ ਦੇ ਕਮਰੇ ਦੀ ਸਫਾਈ ਕਰਦੇ ਹੋਏ ਆਪਣੀ ਚੁੰਨੀ ਲਾਹ ਕੇ ਸਾਈਡ ਤੇ ਰੱਖ ਦਿੱਤੀ। ਪਰ ਉਦੋਂ ਹੀ ਮੇਰਾ ਦਿਓਰ ਮੇਰੇ ਕੋਲ ਆ ਕੇ ਖੜ੍ਹਾ ਹੋ ਗਿਆ। ਮੈਨੂੰ ਆਪਣੇ ਹੱਥਾਂ ਨਾਲ ਫੜ ਲਿਆ ਤੇ ਦਿਓਰ ਦਾ ਏਦਾਂ ਫੜਨਾ ਮੈਂ ਬਹੁਤ ਜ਼ਿਆਦਾ ਡਰ ਗਈ। ਮੈਨੂੰ ਕਹਿਣ ਲੱਗਾ ਕਿ ਭਾਬੀ, ਮੈਨੂੰ ਮਾਫ਼ ਕਰ ਦੇ, ਮੈਂ ਕੁਝ ਵੀ ਦੇਖ ਨਹੀਂ ਸਕਦਾ, ਮੈਨੂੰ ਨਹੀਂ ਪਤਾ ਸੀ ਕਿ ਤੂੰ ਇੱਥੇ ਖੜ੍ਹੀ ਹੈ। ਮੈਂ ਉਹਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਚੁੱਪ ਕਰਕੇ ਉਹਦੇ ਕਮਰੇ ਵਿੱਚੋਂ ਬਾਹਰ ਆ ਗਈ ਤੇ ਸੋਚਣ ਲੱਗੀ ਕਿ ਹੁਣ ਮੈਨੂੰ ਇਹਦੀਆਂ ਹਰਕਤਾਂ ਠੀਕ ਨਹੀਂ ਲੱਗ ਰਹੀਆਂ। ਮੈਨੂੰ ਇਹਦਾ ਅੰਦਾਜ਼ਾ ਹੋ ਗਿਆ ਸੀ ਕਿ ਉਹ ਚੰਗੀ ਤਰ੍ਹਾਂ ਦੇਖ ਸਕਦਾ ਸੀ, ਪਰ ਜੋ ਹਰਕਤ ਉਹ ਕਰ ਰਿਹਾ ਸੀ ਉਹ ਕੋਈ ਅੰਨ੍ਹਾ ਇਨਸਾਨ ਬਿਲਕੁਲ ਵੀ ਨਹੀਂ ਕਰ ਸਕਦਾ ਸੀ। ਜੱਸ ਦੀ ਨੀਅਤ ਮੇਰੇ ਤੇ ਖਰਾਬ ਹੋਣ ਲੱਗ ਪਈ ਸੀ, ਪਰ ਮੈਨੂੰ ਇੱਕ ਪਾਸੇ ਡਰ ਲੱਗ ਰਿਹਾ ਸੀ ਕਿ ਜੇ ਮੈਂ ਆਪਣੇ ਘਰ ਵਾਲੇ ਨਾਲ ਇਸ ਬਾਰੇ ਗੱਲ ਕੀਤੀ ਤਾਂ ਸ਼ਾਇਦ ਮੇਰਾ ਰਿਸ਼ਤਾ ਟੁੱਟ ਸਕਦਾ ਹੈ, ਕਿਉਂਕਿ ਇੱਦਾਂ ਹੀ ਮੇਰੇ ਘਰ ਵਾਲਾ ਮੇਰੇ ਨਾਲ ਨਾਰਾਜ਼ ਸੀ। ਅਸੀਂ ਦੋਨੇ ਫੋਨ ਤੇ ਗੱਲ ਕਰਨਾ ਜ਼ਰੂਰੀ ਨਹੀਂ ਸਮਝ ਰਹੇ ਸੀ। ਮੈਂ ਬਹੁਤ ਜ਼ਿਆਦਾ ਪਰੇਸ਼ਾਨੀ ਵਿੱਚ ਫਸ ਗਈ ਸੀ। ਇੱਕ ਦਿਨ ਇੱਦਾਂ ਹੀ ਬੀਤ ਗਿਆ। ਮੇਰੀਆਂ ਪਰੇਸ਼ਾਨੀਆਂ ਵਧਦੀਆਂ ਜਾ ਰਹੀਆਂ ਸੀ।
ਮੇਰਾ ਦਿਉਰ ਮੈਨੂੰ ਬਹਾਨੇ ਨਾਲ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਸੀ। ਕਦੀ ਜਾਣਬੁੱਝ ਕੇ ਮੇਰੇ ਕਮਰੇ ਵਿੱਚ ਆ ਜਾਂਦਾ। ਜਦੋਂ ਮੈਂ ਨਹਾਉਣ ਜਾਂਦੀ ਤਾਂ ਮੈਂ ਇਹ ਸਭ ਗੱਲਾਂ ਤੋਂ ਪਰੇਸ਼ਾਨ ਹੋਣ ਲੱਗ ਜਾਂਦੀ ਸੀ। ਮੈਂ ਇਹ ਸੋਚ ਲਿਆ ਸੀ ਕਿ ਮੈਨੂੰ ਹੁਣ ਇਹ ਪਤਾ ਕਰਕੇ ਹੀ ਰਹਿਣਾ ਕਿ ਜੱਸ ਅੰਨ੍ਹਾ ਜਾਂ ਨਹੀਂ। ਇਸ ਗੱਲ ਦਾ ਫੈਸਲਾ ਕਰਨ ਲਈ ਮੈਂ ਜਦੋਂ ਨਹਾਉਣ ਲੱਗੀ ਤਾਂ ਮੈਂ ਆਪਣੇ ਕਮਰੇ ਦੇ ਬਾਹਰ ਤੇਲ ਡੋਲ੍ਹ ਦਿੱਤਾ। ਸੋਚਿਆ ਕਿ ਜਦੋਂ ਮੇਰਾ ਦਿਉਰ ਇਸ ਤੇਲ ਤੇ ਪੈਰ ਇਹ ਹੋ ਕੇ ਲੰਘੂਗਾ ਤਾਂ ਇਹਦਾ ਮਤਲਬ ਉਹ ਦੇਖ ਸਕਦਾ, ਜੇ ਡਿੱਗ ਗਿਆ ਤਾਂ ਮੈਂ ਸਮਝ ਜਾਊਂਗੀ। ਮੈਂ ਫਟਾਫਟ ਦਰਵਾਜ਼ੇ ਤੇ ਤੇਲ ਡੋਲ੍ਹ ਕੇ ਨਹਾਉਣ ਚਲੀ ਗਈ। ਕੁਝ ਦੇਰ ਬਾਅਦ ਜੱਸ ਕਮਰੇ ਵਿੱਚ ਆਇਆ ਤਾਂ ਮੈਂ ਚੁੱਪ ਕਰਕੇ ਦੇਖਿਆ ਤੇ ਦੇਖ ਕੇ ਹੈਰਾਨ ਰਹਿ ਗਈ ਕਿ ਜੱਸ ਤੇਲ ਨੂੰ ਪਰੇ ਹੋ ਕੇ ਆ ਰਿਹਾ ਸੀ, ਯਾਨੀ ਉਹ ਚੰਗੀ ਤਰ੍ਹਾਂ ਦੇਖ ਸਕਦਾ ਸੀ। ਮੇਰਾ ਸ਼ੱਕ ਸਹੀ ਸੀ। ਹੁਣ ਮੈਨੂੰ ਆਪਣੇ ਦਿਓਰ ਨੂੰ ਰੰਗੇ ਹੱਥੀਂ ਫੜਨਾ ਸੀ। ਮੈਂ ਇੱਕ ਆਈਡੀਆ ਕੱਢਿਆ ਕਿ ਕੱਲ੍ਹ ਨੂੰ ਜੀਵਨ ਘਰ ਆਊਗਾ, ਇਸ ਤੋਂ ਪਹਿਲਾਂ ਹੀ ਮੈਨੂੰ ਸਬੂਤ ਆਪਣੇ ਹੱਥ ਵਿੱਚ ਰੱਖਣਾ ਸੀ। ਮੈਂ ਰਾਤ ਨੂੰ ਇੱਕ ਬਹੁਤ ਸੋਹਣੀ ਨਾਈਟੀ ਪਾਈ ਸੀ ਤੇ ਜੱਸ ਨੂੰ ਰੋਟੀ ਖਵਾਉਣ ਦੇ ਲਈ ਉਹਦੇ ਕਮਰੇ ਵਿੱਚ ਚਲੀ ਗਈ। ਮੈਨੂੰ ਦੇਖ ਕੇ ਉਹ ਖੜ੍ਹਾ ਹੋ ਗਿਆ। ਉਸ ਦੇ ਅੰਦਰ ਦੇ ਜਜ਼ਬਾਤ ਬਾਹਰ ਆਉਣ ਲੱਗ ਪਏ। ਰੋਟੀ ਖਾਂਦੇ ਹੀ ਉਹ ਮੈਨੂੰ ਗੂੜ੍ਹੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਜਦੋਂ ਮੈਂ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਮੈਂ ਕਮਰੇ ਵਿੱਚ ਆ ਕੇ ਲੰਮੀ ਪੈ ਗਈ। ਰਾਤ ਦੇ 1 ਵਜੇ ਉਹ ਮੇਰੇ ਕਮਰੇ ਵਿੱਚ ਆਇਆ ਤੇ ਆਉਂਦੇ ਹੀ ਉਹਨੇ ਦਰਵਾਜ਼ਾ ਬੰਦ ਕੀਤਾ। ਮੈਨੂੰ ਦੇਖ ਕੇ ਤਾਂ ਮੈਂ ਕਿਹਾ, ਤੁਸੀਂ ਕੌਣ ਹੋ? ਉਹ ਕਹਿਣ ਲੱਗਾ ਕਿ ਭਾਬੀ, ਤੂੰ ਦਿਨੋਂ ਦਿਨ ਬਹੁਤ ਜ਼ਿਆਦਾ ਸੋਹਣੀ ਹੁੰਦੀ ਜਾ ਰਹੀ ਹੈ, ਹੁਣ ਮੇਰੇ ਕੋਲੋਂ ਰਹਿ ਨਹੀਂ ਹੁੰਦਾ। ਮੈਂ ਕਿਹਾ, ਮੈਂ ਇਹ ਸਭ ਕੁਝ ਤੇਰੇ ਭਰਾ ਨੂੰ ਦੱਸੂਗੀ ਤਾਂ ਉਹਨੂੰ ਬਹੁਤ ਬੁਰਾ ਲੱਗੂਗਾ। ਉਹ ਮੈਨੂੰ ਧਮਕੀ ਦੇਣ ਲੱਗਾ ਤੇ ਕਹਿਣ ਲੱਗਾ, ਜੇ ਤੂੰ ਮੇਰੇ ਭਰਾ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੇਰਾ ਭਰਾ ਤੈਨੂੰ ਆਪ ਹੀ ਤਲਾਕ ਦੇਊਗਾ ਤੇ ਇਸ ਘਰ ਵਿੱਚੋਂ ਬਾਹਰ ਕੱਢ ਦੇਊਗਾ, ਕਿਉਂਕਿ ਉਹ ਮੇਰੇ ਖਿਲਾਫ ਇੱਕ ਵੀ ਗੱਲ ਨਹੀਂ ਸੁਣੂਗਾ। ਇਸ ਵਾਰ ਤੈਨੂੰ ਚੰਗੀ ਤਰ੍ਹਾਂ ਪਤਾ ਹੈ ਹੋਣਾ ਚਾਹੀਦਾ ਕਿ ਇਹੀ ਹੋਣ ਵਾਲਾ। ਮੈਂ ਸਾਈਡ ਟੇਬਲ ਤੇ ਇੱਕ ਪਾਸੇ ਚੁੱਪ ਕਰਕੇ ਕੈਮਰਾ ਲਾ ਦਿੱਤਾ ਸੀ। ਸਾਡੀਆਂ ਗੱਲਾਂ ਰਿਕਾਰਡ ਕਰ ਰਿਹਾ ਸੀ। ਮੇਰਾ ਦਿਓਰ ਮੇਰੇ ਕੋਲ ਆ ਗਿਆ। ਮੈਂ ਉਹਨੂੰ ਬਹਾਨੇ ਨਾਲ ਕਹਿਣ ਲੱਗੀ ਕਿ ਮੈਂ ਵੀ ਕਈ ਦਿਨਾਂ ਤੋਂ ਤੈਨੂੰ ਚਾਹੁੰਦੀ ਸੀ, ਤੇਰੇ ਭਰਾ ਵਿੱਚ ਇੰਨੀ ਹਿੰਮਤ ਹੀ ਨਹੀਂ ਹੈ। ਮੈਂ ਤਾਂ ਤੈਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ, ਪਰ ਤੁਸੀਂ ਦੇਖ ਨਹੀਂ ਸਕਦੇ। ਤੁਹਾਡੇ ਰਿਸ਼ਤੇ ਦੀ ਵਜ੍ਹਾ ਕਰਕੇ ਮੈਂ ਚੁੱਪ ਹੋ ਗਈ। ਮੈਂ ਆਪਣੇ ਦਿਓਰ ਨੂੰ ਆਪਣੀਆਂ ਗੱਲਾਂ ਵਿੱਚ ਲਿਆ ਰਹੀ ਸੀ। ਫਿਰ ਮੈਂ ਕਿਹਾ ਕਿ ਇਹ ਸਭ ਕੁਝ ਕਰਨ ਤੋਂ ਪਹਿਲਾਂ ਦੁੱਧ ਦਾ ਗਲਾਸ ਪੀ ਲੈਂਦੇ ਹਾਂ ਤਾਂ ਕਿ ਸਾਡੇ ਦੋਨਾਂ ਵਿੱਚ ਤਾਕਤ ਆ ਸਕੇ। ਮੇਰਾ ਦਿਓਰ ਮੇਰੀਆਂ ਗੱਲਾਂ ਵਿੱਚ ਆ ਗਿਆ ਤੇ ਫਿਰ ਫਟਾਫਟ ਦੁੱਧ ਦਾ ਗਲਾਸ ਪੀਣ ਲੱਗਾ। ਮੈਂ ਦੁੱਧ ਦੇ ਗਲਾਸ ਵਿੱਚ ਪਹਿਲਾਂ ਹੀ ਨੀਂਦ ਦੀ ਦਵਾਈ ਪਾ ਦਿੱਤੀ ਸੀ, ਜਿਹਨੂੰ ਪੀਣ ਤੇ 1 ਮਿੰਟ ਬਾਅਦ ਹੀ ਉਹਨੂੰ ਨੀਂਦ ਆ ਗਈ। ਮੈਂ ਬੇਸਬਰੀ ਨਾਲ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ। ਜਦੋਂ ਸਵੇਰ ਨੂੰ ਅੰਦਰ ਆਇਆ ਤੇ ਆਉਂਦਿਆਂ ਹੀ ਮੈਂ ਉਹਨੂੰ ਇਹ ਗੱਲ ਦੱਸੀ ਤਾਂ ਉਹਨੇ ਮੇਰੀਆਂ ਗੱਲਾਂ ਤੇ ਬਿਲਕੁਲ ਵਿਸ਼ਵਾਸ ਨਹੀਂ ਹੁੰਦਾ ਸੀ। ਮਜਬੂਰ ਹੋ ਕੇ ਮੈਨੂੰ ਉਹਨੂੰ ਵੀਡੀਓ ਦਿਖਾਈ, ਜਿਹਨੂੰ ਦੇਖ ਕੇ ਉਹਨੂੰ ਗੁੱਸਾ ਆਉਣ ਲੱਗ ਪਿਆ। ਮੈਂ ਉਹਨੂੰ ਸਮਝਾਉਂਦੇ ਹੋਏ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਜੱਸ ਦੀ ਦਿਮਾਗੀ ਹਾਲਤ ਠੀਕ ਨਹੀਂ।
ਇਸ ਕਰਕੇ ਉਹ ਇਹ ਸਭ ਕੁਝ ਕਰ ਰਿਹਾ ਹੈ। ਅਸੀਂ ਦੂਸਰੇ ਦਿਨ ਉਹਨੂੰ ਇੱਕ ਵੱਡੇ ਡਾਕਟਰ ਦੇ ਕੋਲ ਲੈ ਕੇ ਗਏ। ਉਹਨਾਂ ਨੇ ਟੈਸਟ ਕੀਤੇ ਤੇ ਜਿਨ੍ਹਾਂ ਵਿੱਚ ਇਹ ਸਾਬਤ ਹੋਇਆ ਕਿ ਜੱਸ ਦੀ ਦਿਮਾਗੀ ਹਾਲਤ ਠੀਕ ਨਹੀਂ, ਫਟਾਫਟ ਉਹਦਾ ਇਲਾਜ ਕੀਤਾ ਜਾਵੇ, ਨਹੀਂ ਤਾਂ ਅੱਗੇ ਹੋਰ ਵੀ ਜ਼ਿਆਦਾ ਪਰੇਸ਼ਾਨੀ ਹੋ ਸਕਦੀ। ਜਦੋਂ ਮੇਰਾ ਘਰ ਵਾਲੇ ਨੇ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਉਹ ਰੋਣ ਲੱਗ ਪਿਆ। ਕਹਿਣ ਲੱਗਾ ਕਿ ਮਾਂ ਪਿਓ ਦੇ ਜਿੰਦੇ ਹੁੰਦੇ ਤਾਂ ਸ਼ਾਇਦ ਨਾ ਦੇਖਣਾ ਪੈਂਦਾ। ਉਹ ਮੇਰੇ ਅੱਗੇ ਹੱਥ ਜੋੜਨ ਲੱਗ ਪਿਆ ਤੇ ਮੇਰੇ ਕੋਲੋਂ ਮਾਫ਼ੀ ਮੰਗਣ ਲੱਗ ਪਿਆ ਤੇ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦੇ, ਤੂੰ ਮੈਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਤੇਰੀਆਂ ਗੱਲਾਂ ਨੂੰ ਇਗਨੋਰ ਕਰ ਦਿੱਤਾ, ਬਲਕਿ ਉਲਟਾ ਤੇਰੇ ਕੋਲੋਂ ਦੂਰੀ ਬਣਾ ਕੇ ਰੱਖੀ। ਉਸ ਰਾਤ ਜੇ ਤੂੰ ਉਸ ਨੂੰ ਨੀਂਦ ਦੀ ਦਵਾਈ ਨਾ ਦਿੰਦੀ ਤਾਂ ਸ਼ਾਇਦ ਤੇਰੇ ਨਾਲ ਉਹ ਕੁਝ ਵੀ ਗਲਤ ਕਰ ਸਕਦਾ ਸੀ ਤੇ ਮੈਂ ਤੇਰੇ ਮਾਂ-ਪਿਓ ਨੂੰ ਕੀ ਜਵਾਬ ਦਿੰਦੀ। ਮੈਂ ਤਾਂ ਉਹਨਾਂ ਦਾ ਕਸੂਰਵਾਰ ਹੋ ਜਾਣਾ ਸੀ। ਇਹ ਕਹਿੰਦੇ ਉਹ ਰੋਣ ਲੱਗ ਪਿਆ। ਉਹਨੂੰ ਦੇਖ ਕੇ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮੈਂ ਆਪਣੇ ਘਰ ਵਾਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਹਜੇ ਵੀ ਹਾਲਾਤ ਵਿਗੜੇ ਨਹੀਂ, ਸਾਨੂੰ ਜਲਦੀ ਤੋਂ ਜਲਦੀ ਉਹਦਾ ਇਲਾਜ ਸ਼ੁਰੂ ਕਰ ਦੇਣਾ ਚਾਹੀਦਾ। ਪੂਰੇ 2 ਸਾਲ ਤੱਕ ਹਸਪਤਾਲ ਵਿੱਚ ਉਹਦਾ ਇਲਾਜ ਚੱਲਦਾ ਰਿਹਾ ਤੇ ਉਹਦੀ ਹਾਲਤ ਅੱਗੇ ਨਾਲੋਂ ਕਾਫ਼ੀ ਠੀਕ ਹੁੰਦੀ ਜਾਂਦੀ ਸੀ। ਪੂਰੇ 3 ਸਾਲ ਬਾਅਦ ਮੈਂ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ। ਮੇਰਾ ਘਰਵਾਲਾ ਤੇ ਮੇਰੇ ਮਾਂ-ਪਿਓ ਸਾਰੇ ਬਹੁਤ ਖੁਸ਼ ਸੀ। ਮੇਰਾ ਦਿਓਰ ਦੀ ਹਾਲਤ ਵੀ ਪਹਿਲਾਂ ਨਾਲੋਂ ਕਾਫ਼ੀ ਠੀਕ ਹੋ ਗਈ ਸੀ। ਮੈਂ ਆਪਣੇ ਪਰਿਵਾਰ ਵਿੱਚ ਹੁਣ ਬਹੁਤ ਜ਼ਿਆਦਾ ਖੁਸ਼ ਹਾਂ।